ਕਹਿੰਦੀ ਜੇ ਹੋਵੇ ਨਾ ਹਰੀ ਸਿੰਘ ਨਲੂਏ ਵਰਗਾ ਪੁੱਤ ਮੇਰੀ ਕੁੱਖੋਂ ਪੈਦਾ ਹੋਵੇ। ਗੱਜ ਕੇ ਆਖੋ ਸਤਨਾਮ। ਪੁੱਤ ਪੈਦਾ ਕਰਨ ਵਾਸਤੇ ਹਰੀ ਸਿੰਘ ਨਲੂਏ ਨੂੰ ਮਿਲਣ ਗਈ। ਤੰਬੂ ਵਿੱਚ ਬੈਠਾ ਹਰੀ ਸਿੰਘ ਨਲੂਆ, ਪਹਿਰੇਦਾਰ ਕਹਿੰਦੇ, ਕੋਈ ਮੁਸਲਮਾਨ ਬੀਬੀ ਮਿਲਣ ਆਈ ਹੈ। ਕਹਿੰਦੇ, ਆ ਜਾਣ ਦਿਓ। ਕਹਿੰਦੇ, ਹਾਂ ਬੀਬਾ, ਦੱਸ ਕੀ ਗੱਲ ਹੈ? ਕਹਿੰਦੀ, ਜਰਨੈਲਾ, ਤੂੰ ਬੜਾ ਬਹਾਦਰ ਹੈ, ਤੈਂ ਸਾਰੀ ਦੁਨੀਆ ਨੂੰ ਸਰ ਕਰ ਲਿਆ ਮਹਾਰਾਜਾ ਰਣਜੀਤ ਸਿੰਘ ਦੇ ਨਾਲ। ਮੇਰਾ ਜੀ ਕਰਦਾ ਹੈ ਤੇਰੇ ਵਰਗਾ ਪੁੱਤ ਕੋਈ ਮੈਂ ਆਪਣੀ ਕੁੱਖ ਦੇ ਵਿੱਚੋਂ ਜੰਮਾਂ, ਮੈਂ ਤੇਰੇ ਨਾਲ ਨਿਕਾਹ ਕਰਨਾ। ਕਹਿੰਦੇ ਬਾਬਾ ਖੜ੍ਹਾ ਹੋ ਗਿਆ ਹਰੀ ਸਿੰਘ ਨਲੂਆ, ਆਹ ਸੀ ਕਰੈਕਟਰ ਸਿੱਖਾਂ ਦਾ, ਖੜ੍ਹਾ ਹੋ ਗਿਆ। ਕਹਿੰਦਾ ਚੱਲ ਬਾਹਰ ਇੱਥੇ, ਇਹ ਕੰਮ ਸਾਡੇ ਸਿੱਖਾਂ 'ਚ ਨਹੀਂ ਹੈ। ਅਸੀਂ ਲੋਕਾਂ ਦੀਆਂ ਇੱਜ਼ਤਾਂ ਬਚਾਉਣ ਵਾਲੇ ਹਾਂ, ਅਸੀਂ ਲੋਕਾਂ ਦੀਆਂ ਧੀਆਂ ਨੂੰ ਘਰ ਘਰ ਪਹੁੰਚਾਉਣ ਵਾਲੇ ਹਾਂ, ਅਸੀਂ ਲੋਕਾਂ ਦੇ ਪਰਦੇ ਕੱਜਣ ਵਾਲੇ ਹਾਂ। ਇਹ ਕਿਵੇਂ ਸੋਚ ਲਈ ਗੱਲ? ਕਹਿੰਦੀ, ਬਾਬਾ, ਤੇਰਾ ਗੁਰੂ ਕਹਿੰਦਾ, ਜਿਹੜਾ ਗੁਰੂ ਦੇ ਦਰ ਦੇ ਉੱਤੇ ਕੋਈ ਭਾਵਨਾ ਲੈ ਕੇ ਆ ਜਾਵੇ, ਉਹਦੀ ਭਾਵਨਾ ਨੂੰ ਗੁਰੂ ਪੂਰਾ ਕਰਦਾ ਹੈ। ਤੇ ਸਾਧ ਸੰਗਤ ਜੀ, ਹਰੀ ਸਿੰਘ ਨਲੂਏ ਨੇ ਐ ਹੱਥ ਜੋੜ ਕੇ ਉਹ ਮਾਤਾ ਦੇ ਪੈਰਾਂ ਨੂੰ ਹੱਥ ਲਾ ਕੇ ਕਹਿੰਦੇ, ਲੈ ਮਾਂ, ਮੇਰੇ ਵਰਗਾ ਪੁੱਤ ਚਾਹੀਦਾ ਹੈ, ਅੱਜ ਤੋਂ ਬਾਅਦ ਹਰੀ ਸਿੰਘ ਨਲੂਆ ਤੇਰਾ ਪੁੱਤ ਹੋਇਆ। ਗੱਜ ਕੇ ਆਖੋ ਸਤਨਾਮ। ਇਹ ਸਾਡੇ ਜਰਨੈਲਾਂ ਦੇ ਜੀਵਨ ਨੇ। ਅੱਜ ਜੀਵਨ ਸਾਡੇ ਕਿਉਂ ਰੁਲ ਗਏ? ਬੀਬੀ ਦੇ ਕੋਲੇ ਮੋਬਾਈਲ ਹੈ ਭਾਈ, ਉਹ ਸਾਧ ਸੰਗਤ ਜੀ ਪਤਾ ਨਹੀਂ ਕੀ ਕੀ ਬੋਲਦੀ ਹੈ, ਕਿੱਧਰ ਕਿੱਧਰ ਧਿਆਨ ਆ, ਰੋਟੀ ਟੁੱਕ ਬਣਾਉਂਦੀ ਆ, ਫਿਰ ਉਹੋ ਜਿਹਾ ਹੀ ਬੱਚਾ ਜੰਮ ਪੈਂਦਾ ਹੈ। ਬੀਬੀ ਦੇ ਕੋਲੇ ਬੀੜੀਆਂ ਪੀਣ ਵਾਲਾ ਬੈਠਾ, ਧੂੰਆਂ ਸੜਦਾ, ਫਿਰ ਬੀੜੀਆਂ ਪੀਣ ਵਾਲਾ ਜੰਮ ਪੈਂਦਾ ਹੈ। ਬੀਬੀ ਦੇ ਕੋਲੇ ਭੁੱਕੀ ਖਾਣ ਵਾਲਾ ਆ ਕੇ ਬਹਿੰਦਾ, ਫਿਰ ਜੰਮ ਵੀ ਉਹੋ ਜਿਹਾ ਹੀ ਪੈਂਦਾ ਭੁੱਕੀ ਖਾਣ ਵਾਲਾ। ਜਿਹੜੇ ਸੰਸਕਾਰ ਮਾਤਾ ਦੇ ਗਰਭ ਦੇ ਵਿੱਚੋਂ ਲੈ ਲਏ ਨਾ ਬੱਚੇ ਨੇ, ਉਹ ਜ਼ਿੰਦਗੀ ਦੇ ਵਿੱਚ ਨਹੀਂ ਟੁੱਟਦੇ। ਫਿਰ ਜਦੋਂ ਮਾਤਾ ਦੇ ਗਰਭ ਵਿੱਚ ਬੱਚਾ ਹੋਵੇ ਨਾ, ਉਹਦੇ ਸਿਰਹਾਣੇ ਹਰੀ ਸਿੰਘ ਨਲੂਏ ਦੀ ਫੋਟੋ ਹੋਵੇ, ਉਹਦੇ ਸਿਰਹਾਣੇ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਹੋਵੇ, ਉਹਦੇ ਸਿਰਹਾਣੇ ਭਾਈ ਤਾਰੂ ਸਿੰਘ ਹੋਣ, ਉਹਦੇ ਸਿਰਹਾਣੇ ਹੋਵੇ ਭਾਈ ਮਨੀ ਸਿੰਘ, ਜਿਹਦਾ ਬੰਦ ਬੰਦ ਕੱਟਦਾ ਹੋਵੇ, ਫਿਰ ਜਿਹੜਾ ਉਹਦੇ ਗੋਦ ਵਿੱਚੋਂ ਬੱਚਾ ਜੰਮੂਗਾ ਨਾ, ਉਹਨੂੰ ਸਾਧ ਸੰਗਤ ਜੀ ਸਿੱਖੀ ਤੋਂ ਕਿਹੜਾ ਡੋਲ ਕਰਾਊਗਾ?